ਇੱਕ ਵਾਰ ਫਿਰ ਤੋਂ ਤੁਸੀਂ ਪਹੁੰਚੇ ਹੋ ਜੀ ਆਪਣੇ ਚੈਨਲ ਤੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮਸ਼ੀਨਰੀਆਂ ਆਪਾਂ ਕਈ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ, ਰੇਟ ਬਹੁਤ ਜਾਇਜ਼ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਕੋਈ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈ ਕਿਸੇ ਵੀ ਏਰੀਏ 'ਚ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਲਗਾ ਦੇਵਾਂਗੇ। ਪਹਿਲੀ ਗੱਡੀ ਆਪਾਂ ਤੁਹਾਡੇ ਵਾਸਤੇ ਦੋ ਹਜ਼ਾਰ ਨੌ ਮਾਡਲ ਸਵਿਫਟ ਲੈ ਕੇ ਪਹੁੰਚੇ ਹਾਂ ਜੀ। ਚੈੱਕ ਕਰੋ, ਸਵਿਫਟ V X I ਗੱਡੀ ਆਪਣੇ ਕੋਲੇ ਪਹੁੰਚੀ ਆ। ਬਹੁਤ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਮਾਡਲ ਦੀ ਆਪਾਂ ਗੱਲ ਕਰੀਏ, ਨੌ ਮਾਡਲ ਗੱਡੀ ਆ, ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤੀ। ਸੀ ਐਨ ਜੀ ਕਿੱਟ ਲੱਗੀ ਹੋਈ ਹੈ ਜੀ, ਔਨ ਪੇਪਰ ਹੈ ਤੇ ਪਾਸਿੰਗ ਆਪਾਂ ਨੂੰ ਦੋ ਹਜ਼ਾਰ ਉਨੱਤੀ ਤੱਕ ਰੀਨਿਊ ਕੀਤੀ ਹੋਈ ਮਿਲ ਜਾਊਗੀ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਵਧੀਆ ਮਿਲ ਜੂਗੀ। ਪਿਛਲੇ ਟਾਇਰ ਤਾਂ ਆਪਾਂ ਨੂੰ ਸੱਤਰ ਤੋਂ ਪਚੱਤਰ ਪੈਸੇ ਮਿਲ ਜਾਣਗੇ, ਜਿਹੜੇ ਮੂਹਰਲੇ ਨੇ ਉਹ ਆਪਾਂ ਨੂੰ ਬਿਲਕੁਲ ਫਰੈਸ਼ ਨਵੇਂ ਮਿਲਣਗੇ ਜੀ। ਤੇ ਨਵੇਂ ਸੀਟ ਕਵਰ, ਮੈਟਿੰਗ ਨਵੀਂ ਹੈ ਜੀ ਤੇ ਅੰਦਰੋਂ ਏਸੀ ਹੀਟਰ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜੂਗਾ। ਹਰ ਇੱਕ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ ਗਾ। ਜੇ ਕੋਈ ਗੱਡੀ ਨੂੰ ਜਾ ਕੇ ਦੇਖਣਾ ਚਾਹੁੰਦਾ ਹੈ, ਕੋਈ ਚਾਹਵਾਨ ਹੈਗਾ ਤਾਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ ਸੀ। ਜਿਹੜੀ ਗੱਡੀ ਦੀ ਡਿਮਾਂਡ ਆਪਣੇ ਕੋਲੇ ਪਹੁੰਚੀ ਆ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਪਹੁੰਚੀ ਆ। ਬਾਕੀ ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ ਮੌਕੇ ਤੇ, ਘੱਟ ਵਾਧਾ ਕੀਤਾ ਜਾਊਗਾ ਜੀ। ਜਾ ਕੇ ਕੋਈ ਦੇਖਣਾ ਚਾਹੁੰਦਾ ਤਾਂ ਮਾਲਕ ਨੂੰ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਸੀ, ਨੰਬਰ ਕਰੋ ਤੁਸੀਂ ਨੋਟ, ਚੁਰਾਨਵੇਂ ਇੱਕ ਸੌ ਅਠੱਤਰ ਛਿਆਲੀ ਤਿੰਨ ਸੌ ਤਿੰਨ। ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ। ਸੈਕਿੰਡ ਆਪਣੇ ਕੋਲੇ ਆਈ ਟੈਨ ਆਸਥਾ ਆਪਾਂ ਲੈ ਕੇ ਪਹੁੰਚੇ ਹਾਂ, ਟੌਪ ਮਾਡਲ, ਡੀਜ਼ਲ ਤੇ ਗੱਡੀ ਹੈ ਜੀ, ਪੰਜਾਬ ਨੰਬਰ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ। ਟਾਇਰਾਂ ਦੀ ਜੇ ਗੱਲ ਕਰੀਏ ਬਿਲਕੁਲ ਨਵੇਂ ਫਰੈਸ਼ ਆਪਾਂ ਨੂੰ ਟਾਇਰ ਮਿਲ ਜਾਣਗੇ। ਪੁਸ਼ ਬਟਨ ਸਟਾਰਟ ਗੱਡੀ ਹੈ ਇਹ, ਲੁਧਿਆਣੇ ਖੜੀ ਹੈ। ਦੋ ਸੱਠ ਮਾਲਕ ਨੇ ਡਿਮਾਂਡ ਕੀਤੀ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ। ਸੋਹਣੀ ਗੱਡੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੇ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਸਾਰਾ ਕੁਝ ਆਪਾਂ ਦੱਸਿਆ ਜੀ ਵੀਡੀਓ 'ਚ। ਬਾਕੀ ਰੰਗ ਦੇਖੋ ਜੀ, ਟਾਇਰਾਂ 'ਚ ਅਲਾਏ ਦੇਖੋ, ਟਾਇਰ ਦੇਖੋ, ਰੰਗ ਅੰਦਰ ਬਾਹਰੋਂ ਸਾਰਾ ਕੁਝ ਤੁਸੀਂ ਚੈੱਕ ਕਰੋ ਜੀ, ਇੰਜਨ ਗੇਅਰ ਚੈੱਕ ਕਰੋ। ਕੋਈ ਖਰੀਦਣ ਦਾ ਚਾਹਵਾਨ ਹੈ, ਲੁਧਿਆਣੇ ਖੜੀ ਹੈ, ਜਾ ਕੇ ਸਟਾਰਟ ਕਰਕੇ ਪੂਰੀ ਆਪਦੀ ਤਸੱਲੀ ਤੁਸੀਂ ਕਰ ਸਕਦੇ ਹੋ ਜੀ, ਜਾ ਕੇ ਦੇਖ ਸਕਦੇ ਹੋ। ਠੀਕ ਹੈ ਜੀ। ਮਾਲਕ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ, ਗੱਲ ਕਰ ਲਓ ਜਿਹੜੀ ਵੀ ਕਰਨੀ ਹੈ ਜੀ। ਨਾਲ ਦੇ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਹੈ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਤੁਹਾਨੂੰ ਮਿਲ ਗਿਆ ਜੀ। ਬਾਕੀ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਹੈ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਸਵਿਫਟ ਡਿਜ਼ਾਇਰ ਗੱਡੀ ਦੀ ਗੱਲ ਕਰਾਂਗੇ, ਬਿਲਕੁਲ ਫਰੈਸ਼ ਨਵੀਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ।
ਗੱਡੀ ਦਾ ਮਾਡਲ ਦੋ ਹਜ਼ਾਰ ਸਤਾਰਾਂ ਆਪਾਂ ਨੂੰ ਮਿਲੂਗਾ, ਆਟੋਮੈਟਿਕ ਗੱਡੀ ਹੈ ਜੀ ਤੇ ਦੂਜੇ ਨਾਮ ਹੈ, ਇੰਸ਼ੋਰੈਂਸ ਵਗੈਰਾ ਆਪਾਂ ਨੂੰ ਮਿਲ ਜੂਗਾ। ਗੱਡੀ ਦੇ ਟਾਇਰ ਤੇ ਟਾਇਰਾਂ 'ਚ ਅਲਾਏ ਦੋਵੇਂ ਚੀਜ਼ਾਂ ਆਪਾਂ ਨੂੰ ਨਵੀਆਂ ਮਿਲ ਜਾਣਗੀਆਂ ਜੀ ਤੇ ਸਾਰਾ ਕੁਝ ਵਧੀਆ ਜੀ, ਰੰਗ ਰੁੰਗ ਨਾਲ ਦਾ ਹੈਗਾ। ਸੰਗਰੂਰ ਮਾਲਕ ਦੇ ਘਰੇ ਗੱਡੀ ਖੜੀ ਆ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਓਨਰ ਵੱਲੋਂ ਆਪਣੇ ਕੋਲੇ ਪੰਜ ਲੱਖ ਰੁਪਈਆ ਡਿਮਾਂਡ ਪਹੁੰਚੀ ਆ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਗੱਡੀ ਸਟਾਰਟ ਕਰਕੇ ਦੇਖ ਲਓ, ਤੋਰ ਕੇ ਦੇਖਣੀ ਤੋਰ ਕੇ ਦੇਖ ਲਓ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਬਾਕੀ ਮਾਡਲ ਤੋਂ ਲੈ ਕੇ ਅੰਦਰ ਬਾਹਰ ਦੀ ਤੇ ਜਾਣਕਾਰੀ ਦੀ ਪੂਰੀ ਆਪਾਂ ਗੱਲ ਕਰ ਹੀ ਲਈ ਸੀ। ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ ਸਕਰੀਨ ਤੇ ਤੁਹਾਨੂੰ ਮਿਲ ਹੀ ਗਿਆ। ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ ਹੈ ਮਾਲਕ ਤੋਂ, ਕਰੋ ਜੀ ਡਾਇਰੈਕਟ ਗੱਲ, ਨੰਬਰ ਸਕਰੀਨ ਤੇ ਆਪਾਂ ਦੇ ਦਿੱਤਾ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਆਪਣੇ ਕੋਲ ਇੱਕ ਮਰੂਤੀ ਅੱਠ ਸੌ ਗੱਡੀ ਲਾਲ ਰੰਗ ਦੀ ਪਹੁੰਚੀ ਆ। ਮਾਲਕ ਨੇ ਇੰਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ ਜੀ, ਤੁਸੀਂ ਦੇਖੋਗੇ ਤੁਹਾਨੂੰ ਪਸੰਦ ਆਊਗੀ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਗੱਡੀ ਦੀ ਕੰਡੀਸ਼ਨ ਤੇ ਗੱਡੀ ਜਿਹੜੇ ਹਿਸਾਬ ਨਾਲ ਮਾਲਕ ਨੇ ਰੱਖੀ ਹੋਈ ਹੈ, ਅੰਦਰੋਂ ਜਿਹੜੇ ਹਿਸਾਬ ਨਾਲ ਗੱਡੀ ਪਈ ਹੈ, ਤੁਹਾਨੂੰ ਮਤਲਬ ਕਿ ਮਾਡਲ ਤਾਂ ਅੱਠ ਹੈ ਜੀ ਪਰ ਲੱਗਣੀ ਨਹੀਂ ਹੈਗੀ। ਦੋ ਹਜ਼ਾਰ ਅੱਠ ਮਾਡਲ ਗੱਡੀ ਇਹ, ਅਠਾਈ ਤੱਕ ਮਾਲਕ ਨੇ ਪਾਸਿੰਗ ਰੀਨਿਊ ਕਰਵਾਈ ਹੋਈ ਹੈ, ਸੀ ਐਨ ਜੀ ਕਿੱਟ ਲੱਗੀ ਹੋਈ ਹੈ ਜੀ, ਦੂਜੇ ਨਾਮ ਗੱਡੀ ਹੈ, ਅੱਠ ਮਾਡਲ ਹੈ ਫਿਰ ਵੀ ਦੂਜੇ ਨਾਮ ਗੱਡੀ ਹੈ ਜੀ। ਇਹ ਮਾਲਕ ਨੇ ਬਹੁਤ ਸੰਭਾਈ ਦੇ ਵਿੱਚ ਰੱਖੀ ਹੋਈ ਹੈ, ਦੂਜੇ ਨਾਮ ਹੀ ਚੱਲ ਰਹੀ ਹੈ। ਪਹਿਲੇ ਨਾਮ ਤਾਂ ਕਿਸੇ ਨੇ ਕਢਵਾਈ ਸੀਗੀ ਤੇ ਉਹਨਾਂ ਨੇ ਵੇਚਤੀ ਸੀਗੀ, ਉਹ ਤੋਂ ਬਾਅਦ ਜਿਨ੍ਹਾਂ ਕੋਲੇ ਹੋਣਾ ਸੀ ਉਹਨਾਂ ਕੋਲੇ ਚੱਲ ਰਹੀ ਹੈ, ਬਹੁਤ ਸੰਭਾਈ ਦੇ ਵਿੱਚ ਪਈ ਹੈ ਗੱਡੀ ਇਹ। ਤੇ ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਡੇਢ ਲੱਖ ਰੁਪਈਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਰਿਹਾ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣੀ ਤੋਰ ਕੇ ਦੇਖ ਲਿਓ, ਤੁਹਾਡੀ ਇੱਛਾ ਜੀ ਕਿ ਮਰਜ਼ੀ ਚੈੱਕ ਕਰ ਲਿਓ। ਨੰਬਰ ਸਕਰੀਨ ਤੇ ਪਚਾਨਵੇਂ ਜ਼ੀਰੋ ਦਸ ਅੱਸੀ ਜ਼ੀਰੋ ਪਚਾਸੀ, ਗੱਲ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨਾ ਜੇ ਤੁਸੀਂ ਚਾਹੁੰਦੇ ਹੋ ਜੀ। ਤੇ ਅੱਗੇ ਹੋਰ ਵੀ ਮਸ਼ੀਨਰੀਆਂ ਮਿਲ ਜਾਣਗੀਆਂ, ਵੀਡੀਓ ਖਤਮ ਨਹੀਂ ਹੋਈ ਜੀ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਵਧੀਆ ਲੱਗ ਰਹੀ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਸਾਰੇ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਆਪਣੀ ਵੀਡੀਓ ਹਰ ਰੋਜ਼ ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚੈਨਲ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਵੀਡੀਓ ਆਪਾਂ ਹਰ ਰੋਜ਼ ਲੈ ਕੇ ਪਹੁੰਚਦੇ ਹਾਂ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਜੀ, ਅਗਲੀ ਵੀਡੀਓ 'ਚ ਆਪਾਂ ਤੁਹਾਡੀ ਵੀ ਐਡ ਕਰ ਦਾਂਗੇ। ਆਪਣੇ ਕੋਲੇ ਬਸ ਇੱਕ ਤਾਂ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਦਿਓ, ਕੋਈ ਕਮਿਸ਼ਨ ਕੋਈ ਦਲਾਲੀ ਕੋਈ ਫੀਸ ਆਪਾਂ ਕੁਛ ਨਹੀਂ ਲੈਂਦੇ। ਤੇ ਇੱਕ ਗੱਲ ਹੋਰ ਜੀ, ਜਿਹੜੀ ਜਿਹੜੀ ਗੱਡੀ ਸੇਲ ਹੁੰਦੀ ਰਹਿੰਦੀ ਆਪਾਂ ਐਡ ਜਿਹੜੀ ਗੱਡੀ ਦੀ ਕਰਦੇ ਰਹਿੰਦੇ ਹਾਂ ਜਾਂ ਕੋਈ ਵੀ ਮਸ਼ੀਨਰੀ ਦੀ, ਜਦੋਂ ਸੇਲ ਹੋ ਜਾਂਦੀ ਹੈ ਜੀ ਉਹ ਤੋਂ ਬਾਅਦ ਆਪਾਂ ਨੂੰ ਮੈਸੇਜ ਕਰ ਦਿਆ ਕਰੋ ਆਪਣੇ WhatsApp number 'ਤੇ ਵੀ ਗੱਡੀ ਸੇਲ ਹੋ ਗਈ, ਦੁਬਾਰਾ ਐਡ ਨਾ ਲਾਇਓ ਜੀ, ਕਈ ਵਾਰੀ ਦੁਬਾਰਾ ਐਡ ਹੋ ਜਾਂਦੀ ਹੁੰਦੀ ਹੈ ਜੀ।
ਮੋਟਰਸਾਈਕਲ ਦੀ ਆਪਾਂ ਗੱਲ ਕਰਾਂਗੇ ਜੀ। ਮੋਟਰਸਾਈਕਲ ਆਪਣੇ ਕੋਲੇ ਬਾਰਾਂ ਮਾਡਲ ਮਾਲਕ ਨੇ ਭੇਜਿਆ, ਸੀ ਬੀ ਜ਼ੈਡ। ਜਿਹੜਾ ਤੁਸੀਂ ਇਹ ਮੋਟਰਸਾਈਕਲ ਦੇਖ ਰਹੇ ਹੋ ਜੀ, ਸੈਲਫ ਸਟਾਰਟ ਹੈ ਤੇ ਮਾਲਕ ਨੇ ਪੂਰੇ ਦਾ ਪੂਰਾ ਮੋਡੀਫਾਈ ਕਰਵਾਇਆ ਹੋਇਆ ਹੈ। ਤੁਸੀਂ ਦੇਖ ਰਹੇ ਹੋ। ਮਾਲਕ ਦੇ ਏਰੀਏ ਦੀ ਆਪਾਂ ਗੱਲ ਕਰੀਏ, ਟਾਂਡਾ ਮਾਲਕ ਦਾ ਏਰੀਆ ਗਾ। ਰੇਟ ਮਾਲਕ ਨੇ ਵੀਹ ਹਜ਼ਾਰ ਰੁਪਿਆ ਡਿਮਾਂਡ ਕੀਤੀ ਹੈ ਜੀ। ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਮਾਲਕ ਕਹਿੰਦੇ ਨੇ ਜੇ ਕਿਸੇ ਨੇ ਮੋਟਰਸਾਈਕਲ ਨਾਲ ਗੱਡੀ ਬਦਲਣੀ ਹੋਵੇ ਤਾਂ ਮਰੂਤੀ ਗੱਡੀ ਜਾਂ ਕੋਈ ਹੋਰ ਹੋਵੇ ਛੋਟੀ ਗੱਡੀ ਤਾਂ ਬਦਲ ਵੀ ਲੈਣਗੇ। ਬਾਰਾਂ ਮਾਡਲ ਹੈ ਇਹ, ਵੀਹ ਹਜ਼ਾਰ ਰੁਪਿਆ ਡਿਮਾਂਡ ਹੈ, ਟਾਂਡਾ ਏਰੀਆ। ਜੇ ਕਿਸੇ ਨੂੰ ਪਸੰਦ ਆਇਆ, ਕੋਈ ਜਾ ਕੇ ਦੇਖਣਾ ਚਾਹੁੰਦਾ ਜੀ, ਤਾਂ ਮਾਲਕ ਦੇ ਏਰੀਆ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ। ਬਾਕੀ ਟਾਇਰ ਟੂਰ ਦੇਖੋ ਜੀ, ਮੋਡੀਫਿਕੇਸ਼ਨ ਕਿੰਨੀ ਸੋਹਣੀ ਹੋਈ ਹੈ, ਤੁਸੀਂ ਆਪ ਹੀ ਦੇਖੋ। ਸੈਲਫ ਸਟਾਰਟ ਹੈ ਜੀ, ਵਧੀਆ ਮੋਟਰਸਾਈਕਲ ਹੈ, ਰੇਟ ਵੀ ਠੀਕ ਹੈ। ਬਾਕੀ ਗੱਲ ਤੁਸੀਂ ਆਪ ਹੀ ਕਰ ਲਿਓ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ। ਗੱਲ ਕਰਦੇ ਹਾਂ ਜੀ ਆਪਾਂ ਜੈਨ ਗੱਡੀ ਦੀ। ਜਮਾਂ ਸਸਤੀ ਆਪਾਂ ਜੈਨ ਗੱਡੀ ਬਹੁਤ ਸੋਹਣੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਮਾਡਲ ਦੀ ਗੱਲ ਕਰੀਏ, ਚਾਰ ਮਾਡਲ ਗੱਡੀ ਇਹ ਆਪਾਂ ਨੂੰ ਮਿਲੂਗੀ, ਐਲ ਐਕਸ ਆਈ ਹੈ ਜੀ। ਇੰਜਨ ਗੇਅਰ ਵੱਲੋਂ ਕੋਈ ਨੁਕਸ ਨਹੀਂ, ਫੁੱਲ ਗਾਰੰਟੀ ਹੈ ਜੀ। ਤੇ ਸੀਟ ਕਵਰ ਆਪਾਂ ਨੂੰ ਵਧੀਆ ਚੜੇ ਚੜਾਈ ਮਿਲ ਜਾਣਗੇ, ਨਵੀਂ ਬੈਟਰੀ ਹੈ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਪੈਂਹਠ ਸੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਚੁੱਕੀ ਸੀ। ਛਿਆਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ। ਟਾਇਰ ਵਧੀਆ ਨੇ, ਡਿਮਾਂਡ ਠੀਕ ਹੈ। ਰਾਮਪੁਰਾ ਫੂਲ ਮਾਲਕ ਦਾ ਏਰੀਆ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਰਾਮਪੁਰੇ ਫੂਲ ਜਾ ਕੇ ਦੇਖ ਸਕਦੇ ਹੋ। ਬਾਕੀ ਰੰਗ ਦੇਖੋ ਜੀ, ਬੰਪਰ ਦੇਖੋ, ਹਰ ਚੀਜ਼ ਚੈੱਕ ਕਰੋ, ਵਧੀਆ ਆਪਾਂ ਨੂੰ ਮਿਲੂਗੀ। ਓਨਰ ਦਾ ਮੋਬਾਈਲ ਨੰਬਰ ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਲਈ ਜੀ, ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਅਗਲੀ ਵੀਡੀਓ 'ਚ ਕਿਹੜੀ ਗੱਡੀ ਕਿੰਨੇ ਰੇਟ ਦੇ ਵਿੱਚ, ਕਿੱਥੋਂ, ਕੋਠੀ ਘਰ ਮਕਾਨ ਕੀ ਚਾਹੀਦਾ ਤੁਹਾਨੂੰ, ਕਮੈਂਟ ਕਰੋ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਜ਼ਰੂਰ ਕਮੈਂਟ ਕਰ ਦਿਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੀ ਨਾਲ ਜੀ। ਤੇ ਜੁੜੇ ਰਹੋ ਜੀ ਚੈਨਲ ਦੇ ਨਾਲ ਹਮੇਸ਼ਾ ਹੀ।